ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਥੇ ਬੇਬੇ ਨਾਨਕੀ ਵਿੱਦਿਆ ਸਕੀਮ ਦੇ ਅੰਡਰ ਪੜ੍ਹ ਰਹੀ ਹਾਂ। ਇੱਥੇ ਇਸ ਸਕੀਮ ਦੇ ਅੰਡਰ ਵੱਖ ਵੱਖ ਕੋਰਸਾਂ ਦੇ ਵਿੱਚ ਸਿਖਲਾਈ ਕਰਵਾਈ ਜਾਂਦੀ ਹੈ ਅਤੇ ਮੈਂ ਇੱਥੇ ਤਿੰਨ ਸਾਲ ਦੀ ਡਿਗਰੀ ਬੀ ਸੀ ਏ ਦੀ ਡਿਗਰੀ, ਜਿਹੜੀ ਕੰਪਿਊਟਰ ਸਾਇੰਸ ਡਿਪਾਰਟਮੈਂਟ ਦੇ ਵਿੱਚ ਹੁੰਦੀ ਹੈ, ਉਹ ਮੈਂ ਕੰਪਲੀਟ ਕੀਤੀ ਹੈ ਅਤੇ ਬਹੁਤ ਚੰਗੇ ਨੰਬਰਾਂ ਨਾਲ ਕੰਪਲੀਟ ਕੀਤੀ ਹੈ। ਅਤੇ ਮੈਂ ਇੱਥੇ ਵੀ ਸੀ ਸਰ ਅਤੇ ਸ਼੍ਰੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹਨਾਂ ਨੇ ਸਾਨੂੰ ਇਸ ਲਾਭ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਮਵੀਰ ਕੌਰ ਹੈ ਅਤੇ ਮੈਂ ਕਮਿਸਟਰੀ ਵਿਭਾਗ ਦੀ ਵਿਦਿਆਰਥਣ ਹਾਂ। ਮੈਂ ਆਪਣੀ ਪੜ੍ਹਾਈ ਸ਼੍ਰੀ ਬੇਬੇ ਨਾਨਕੀ scholarship ਦੇ ਤਹਿਤ ਪੜ੍ਹੀ ਹੈ ਅਤੇ ਇਸ ਇਸ ਸਕੀਮ ਦੇ ਤਹਿਤ ਸਾਨੂੰ ਮੁਫਤ ਮੁਫਤ ਪੜ੍ਹਾਈ ਕਰਵਾਈ ਜਾਂਦੀ ਹੈ ਅਤੇ ਮੁਫਤ ਰਹਿਣ ਵਾਸਤੇ ਹੋਸਟਲ ਦੀ ਹੋਸਟਲ ਵੀ ਪ੍ਰੋਵਾਈਡ ਕੀਤਾ ਜਾਂਦਾ ਹੈ ਅਤੇ ਇਸ ਇਸ ਸਕੀਮ ਦੇ ਤਹਿਤ ਸਾਨੂੰ ਮੁਫਤ ਖਾਣਾ ਵੀ ਪ੍ਰੋਵਾਈਡ ਕੀਤਾ ਜਾਂਦਾ ਹੈ ਅਤੇ ਅਸੀਂ ਇਸ ਤਹਿ ਇਸ ਸਕੀਮ ਦੇ ਤਹਿਤ ਆਪਣੇ ਭਵਿੱਖ ਨੂੰ ਬਹੁਤ ਹੀ ਉੱਜਲ ਬਣਵਾਇਆ ਹੈ ਅਤੇ ਅਸੀਂ ਮੈਂ ਅਪੀਲ ਕਰਦੀ ਹਾਂ ਕਿ ਆਉਣ ਵਾਲੇ ਵਿਦਿਆਰਥੀਆਂ ਨੂੰ ਕਿ ਤੁਸੀਂ ਇਸ ਸਕੀਮ ਦੇ ਤਹਿਤ ਆਪਣੀ ਪੜ੍ਹਾਈ ਨੂੰ ਕੰਪਲੀਟ ਕਰੋ ਅਤੇ ਆਪਣੇ ਭਵਿੱਖ ਨੂੰ ਉਜਵਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਪ੍ਰੀਤ ਕੌਰ, ਜੋ ਕਿ SriGuruGranthSahib ਵਰਲਡ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਹਾਂ ਅਤੇ ਮੈਂ ਬੇਬੇ ਨਾਨਕੀ ਸਕੀਮ ਤਹਿਤ ਇੱਥੋਂ ਸ਼ਿਕਸ਼ਾ ਗ੍ਰਹਿਣ ਕੀਤੀ ਹੈ। ਮੈਂ ਤਿੰਨ ਸਾਲ ਦੀ ਡਿਗਰੀ ਬੀ ਸੀ ਏ ਕੋਰਸ ਦੇ ਵਿੱਚ ਕੀਤੀ ਹੈ ਅਤੇ ਮੈਂ ਚਾਹੁੰਦੀ ਹਾਂ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਇਹ ਸਕੀਮ ਦੇ ਤਹਿਤ ਸਾਨੂੰ ਸਿਖਾਇਆ ਗਿਆ ਹੈ, ਗੱਤਕਾ, ਨਿਤਨੇਮ ਅਤੇ ਹੋਰ ਵੀ ਨੈਤਿਕ ਕੰਮ ਸਿਖਾਏ ਗਏ ਹਨ ਅਤੇ ਇਹ ਸਕੀਮ ਬਹੁਤ ਹੀ ਵਧੀਆ ਅਤੇ ਲਾਭ ਲਾਭਦਾਇਕ ਹੈ ਅਤੇ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਬੱਚੇ ਵੀ ਇਸ ਸਕੀਮ ਦੇ ਵਿੱਚ ਆਉਣ ਅਤੇ ਇਸ ਸਕੀਮ ਦਾ ਲਾਭ ਪ੍ਰਾਪਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿੱਚ ਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਚਲਾਈ ਗਈ ਸਕੀਮ ਬੀਬੀ ਨਾਨਕੀ ਵਿੱਦਿਆ ਸਕੀਮ ਦੇ ਤਹਿਤ ਪੜ੍ਹਾਈ ਪੂਰੀ ਕੀਤੀ ਹੈ। ਇਸ ਸਕੀਮ ਦੇ ਤਹਿਤ ਅਸੀਂ ਬੀ ਏ ਪੰਜਾਬੀ ਵਿਭਾਗ ਦੀਆਂ ਵਿਦਾ ਵਿਦਿਆਰਥਣਾਂ ਹਾਂ ਅਤੇ ਇਸ ਦੇ ਵਿੱਚ ਅਸੀਂ ਗੁਰਮਤਿ ਦੇ ਵੀ ਕਾਫੀ ਗੁਰਮਤਿ ਦੀਆਂ ਵੀ ਪ੍ਰਾਪਤੀਆਂ ਕੀਤੀਆਂ ਹਨ। ਰੋਜ਼ਾਨਾ ਅੰਮ੍ਰਿਤ ਵੇਲੇ ਦਾ ਨਿਤਨੇਮ ਅਤੇ ਸ਼ਾਮ ਵੇਲੇ ਦਾ ਨਿਤਨੇਮ ਵੀ ਕਰਵਾਇਆ ਜਾਂਦਾ ਸੀ। ਇਸ ਤੋਂ ਬਕਾਇਦਾ ਗੁਰਮਤਿ ਦਾ ਲੈਕਚਰ ਲਗਾਇਆ ਜਾਂਦਾ ਸੀ, ਜਿਸ ਦੇ ਵਿੱਚ ਗੁਰਬਾਣੀ ਗੁਰੂ ਗੁਰਬਾਣੀ ਕੰਠ 'ਤੇ ਸਿੱਖਿਆ ਦਿੱਤੀ ਜਾਂਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।